ਸੁਨਿਆਰੇ ਦੀ ਦੁਕਾਨ ਤੇ ਹੋਈ ਸ਼ਰੇਆਮ ਗੁੰਡਾਗਰਦੀ।
ਕਿਸੇ ਕੋਲ ਪੈਸੇ ਲੈਣੇ ਸੀ ਤੇ ਉਹ ਮੈਨੂੰ ਕਹਿ ਕੇ ਗਏ ਕਿ ਮੈਂ ਪੈਸੇ ਦੇ ਜਾਂਦੇ ਹਾਂ, ਤੇ ਮੈਂ ਉਹਦੇ ਉਹਦਾ ਵੱਡਾ ਬ੍ਰਦਰ ਆਇਆ, ਕਹਿੰਦਾ ਮੇਰੀ ਮਰਜ਼ੀ ਚੱਲਣੀ ਹੈ, ਮੇਰੀ ਮਰਜ਼ੀ ਨਾਲ ਪੈਸੇ ਦੇਣੇ ਈ, ਮੈਂ ਜੋ ਕਵਾਂਗਾ ਉਹੀ ਹੋਣਾ ਈ। ਤੇ ਮੈਂ ਕਿਹਾ ਇੰਝ ਥੋੜ੍ਹੀ ਹੁੰਦਾ, ਮੇਰੇ ਪੈਸੇ ਇੰਨੇ ਬਣੇ ਆ ਤੇ ਮੈਨੂੰ ਇੰਨੇ ਪੈਸੇ ਦੇ ਦੇ। ਉਹ ਪੈਸੇ ਦੇ ਮੰਨਣ ਨਾ ਮੰਨਣ ਦੇ ਚੱਕਰ 'ਚ ਮੇਰੇ ਸਿਰ 'ਤੇ ਗੰਨ ਰੱਖੀ ਉਹਨੇ, ਕਹਿੰਦਾ ਮੈਂ ਤੈਨੂੰ ਇੱਥੋਂ ਮਾਰ ਦੇਣਾ।
ਨੌਜਵਾਨ ਨੇ ਸੁਨਿਆਰੇ ਨੂੰ ਕੱਢੀਆਂ ਗਾਲਾਂ ਤੇ ਮੱਥੇ ਤੇ ਤਾਣੀ ਪਿਸਤੌਲ।
ਉਹਨੇ ਮੈਨੂੰ ਮਾਂ ਭੈਣ ਦੀਆਂ ਚੰਗੀਆਂ ਗਾਲਾਂ ਕੱਢੀਆਂ, ਇੱਥੇ ਬਾਹਰ ਖਲੋ ਕੇ ਵੀ ਕੱਢਦਾ ਰਿਹਾ ਗਾਲਾਂ।
ਲੜਕੀ ਨਾਲ ਪੈਸਿਆਂ ਦੇ ਲੈਣ ਦੇਣ ਤੋਂ ਬਣਿਆ ਤਣਾਅ।
ਭਾਜੀ ਪੂਰੇ ਮੇਰੇ ਸਿਰ 'ਤੇ ਗੰਨ ਰੱਖੀ ਹੈ, ਇੱਕ ਬਸ ਨੱਪਣ ਦੀ ਦੇਰੀ ਸੀ, ਮੈਂ ਸ਼ਾਇਦ ਹੁੰਦਾ ਹੀ ਨਾ ਇੱਥੇ।
ਸੀਸੀਟੀਵੀ ਕੈਮਰੇ 'ਚ ਘਟਨਾ ਹੋਈ ਕੈਦ।
ਉਹ ਉਹਦਾ ਲੈਣ ਦੇਣ ਕੋਈ ਨਹੀਂ, ਉਹਦੀ ਸਿਸਟਰ ਦਾ ਹੈਗਾ ਸੀ। ਸਿਸਟਰ ਕਹਿੰਦੀ ਮੈਂ ਪੈਸੇ ਦੇਣੇ ਆ, ਉਹ ਪੈਸੇ ਲੈਣ ਚੱਲੀ ਆਉਣ ਦੀ ਹੈ, ਉਹ ਆਪ ਆਣ ਕੇ ਪਤਾ ਨਹੀਂ ਲੜ ਕੇ ਕਿਉਂ ਗਿਆ।
ਪੀੜਤ ਨੇ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਕੀਤੀ ਮੰਗ।
ਪ੍ਰਸ਼ਾਸਨ ਕੋਲ ਮੰਗ ਕਰਦਾ ਕਿ ਮੇਰੀ ਤੇ ਮੇਰੇ ਪਰਿਵਾਰ ਦੀ ਜਾਨ ਨੂੰ ਕੋਈ ਵੀ ਹ- ਹੋਏ ਤੇ ਉਹਦਾ ਕਸੂਰ ਉਹ ਬੰਦਾ ਹੋਵੇ, ਤੇ ਮੈਨੂੰ ਜੇ ਉਹ ਬੰਦੇ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ।
ਇਲਾਕੇ ਦੇ ਵਪਾਰੀਆਂ ਨੇ ਵੀ ਪ੍ਰਸ਼ਾਸਨ ਤੋਂ ਸਖਤ ਸੁਰੱਖਿਆ ਦੇ ਪ੍ਰਬੰਧ ਕਰਨ ਦੀ ਕੀਤੀ ਮੰਗ।
ਇਹਨੇ ਇੱਕ ਸੌ ਬਾਰਾਂ ਤੇ ਕਾਲ ਕੀਤੀ ਸੀ ਕਿ ਇਹਨਾਂ ਨੂੰ ਬੰਦੇ ਨੇ ਕੋਈ ਥ੍ਰੈਟ ਥਰੂਟ ਕੀਤੀ ਹੈ ਤੇ ਕੰਨ ਪੱਟੀ ਤੇ ਪਿਸਟਲ ਪੁਸਟਲ ਧਰਿਆ। ਇੱਥੇ ਆਏ ਆ ਮੌਕੇ ਤੇ।
ਸਤਿ ਸ਼੍ਰੀ ਅਕਾਲ, ਮੈਂ ਤਮੰਨਾ ਵਾਲੀਆ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. AMRITSAR ਦੇ ਸ਼ਿਵਾਲਾ ਫਾਟਕ ਖੇਤਰ ਵਿੱਚ ਉਸ ਸਮੇਂ ਹੜਕੰਪ ਮਚ ਗਿਆ ਜਦੋਂ ਇੱਕ ਨੌਜਵਾਨ ਨੇ ਸੁਨਿਆਰੇ ਦੀ ਦੁਕਾਨ ਤੇ ਆ ਕੇ ਉਸਦੇ ਮੱਥੇ ਤੇ ਪਿਸਤੌਲ ਤਾਣ ਦਿੱਤੀ। ਇਹ ਸਾਰੀ ਘਟਨਾ ਦੁਕਾਨ 'ਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ, ਜਿਸ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਨੌਜਵਾਨ ਸੁਨਿਆਰੇ ਦੀ ਦੁਕਾਨ ਵਿੱਚ ਆਂਦਾ ਹੈ ਤੇ ਆ ਕੇ ਉਸ ਨੂੰ ਗਾਲਾਂ ਕੱਢਣ ਲੱਗ ਜਾਂਦਾ ਹੈ ਤੇ ਉਸ ਤੋਂ ਬਾਅਦ ਉਸਦੇ ਮੱਥੇ ਤੇ ਪਿਸਤੌਲ ਤਾਣ ਦਿੰਦਾ ਹੈ। ਪੀੜਿਤ ਸੁਨਿਆਰੇ ਵਿਨੈ ਨੇ ਦੱਸਿਆ ਕਿ ਉਸਦਾ ਇੱਕ ਲੜਕੀ ਨਾਲ ਲੈਣ ਦੇਣ ਦਾ ਕੋਈ ਮਾਮਲਾ ਸੀ, ਜਿਸ ਤੋਂ ਬਾਅਦ ਉਹ ਲੜਕੀ ਉਸ ਨੂੰ ਆਪ ਪੈਸੇ ਦੇਣ ਆਉਣ ਲੱਗੀ ਸੀ, ਪਰ ਉਸ ਦੀ ਥਾਂ ਤੇ ਉਸਦਾ ਭਰਾ ਦੁਕਾਨ ਤੇ ਆਇਆ ਤੇ ਉਸ ਨੂੰ ਗਾਲਾਂ ਕੱਢਣ ਲੱਗ ਗਿਆ ਤੇ ਉਸਦੇ ਮੱਥੇ ਤੇ ਪਿਸਤੌਲ ਵੀ ਤਾਣ ਦਿੱਤੀ। ਇਸ ਘਟਨਾ ਤੋਂ ਬਾਅਦ ਵਿਨੈ ਬਹੁਤ ਡਰ ਗਿਆ ਸੀ। ਉਸਨੇ ਕਿਹਾ ਕਿ ਜੇ ਇਹ ਗੋਲੀ ਚੱਲ ਜਾਂਦੀ ਤਾਂ ਅੱਜ ਮੈਂ ਜ਼ਿੰਦਾ ਨਾ ਹੁੰਦਾ। ਘਟਨਾ ਤੋਂ ਬਾਅਦ ਵਿਨੈ ਨੇ ਤੁਰੰਤ ਦੁਕਾਨ ਨੂੰ ਬੰਦ ਕਰ ਦਿੱਤਾ ਤੇ ਉਸ ਤੋਂ ਬਾਅਦ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਕੇ police ਨੂੰ ਇਸ ਘਟਨਾ ਬਾਰੇ ਸੂਚਿਤ ਕੀਤਾ। ਵਿਨੈ ਨੇ police ਤੋਂ ਮੰਗ ਕੀਤੀ ਕਿ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਸ ਮਾਮਲੇ ਦੀ ਜਾਣਕਾਰੀ ਮਿਲਣ ਤੋਂ ਬਾਅਦ ਏਐਸਆਈ ਵਰਸ਼ਾ ਸਿੰਘ ਮੌਕੇ ਤੇ ਪਹੁੰਚੇ। ਉਹਨਾਂ ਨੇ ਦੱਸਿਆ ਕਿ ਕਾਲ ਮਿਲਣ ਤੋਂ ਬਾਅਦ ਤੁਰੰਤ ਕਾਰਵਾਈ ਕੀਤੀ ਜਾ ਰਹੀ ਹੈ ਤੇ ਸੀਸੀਟੀਵੀ ਫੁਟੇਜ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਤਾਂ ਜੋ ਦੋਸ਼ੀਆਂ ਦਾ ਪਤਾ ਲੱਗ ਸਕੇ। ਇਲਾਕੇ ਦੇ ਵਪਾਰੀਆਂ ਨੇ ਵੀ ਇਸ ਘਟਨਾ ਤੇ ਗੁੱਸਾ ਜਤਾਇਆ ਤੇ ਉਹਨਾਂ ਨੇ ਪ੍ਰਸ਼ਾਸਨ ਤੋਂ ਸਖਤ ਸੁਰੱਖਿਆ ਪ੍ਰਬੰਧ ਕਰਨ ਦੀ ਵੀ ਮੰਗ ਕੀਤੀ ਹੈ।
ਜੀ ਭਾਜੀ, ਕੀ ਨਾਮ ਜੀ?
ਭਾਜੀ ਵਿਨੈ ਹੈਗਾ ਇਹ ਨਾਮ।
ਤੇ ਕਿੱਥੇ ਹੈਗੀ ਆਪਣੀ ਦੁਕਾਨ?
ਮੇਰੀ ਸ਼ਿਵਾਲਾ ਫਾਟਕ ਦੇ ਬਿਲਕੁਲ ਨਾਲ, ਆਈਸਕ੍ਰੀਮ ਦੇ ਨਾਲ ਦੀ ਗੁਰੂ ਕਿਰਪਾ ਜੁਐਲਰ ਦੁਕਾਨ ਹੈਗੀ ਹੈ।
ਹਾਂਜੀ, ਕੀ ਗੱਲ ਕੀ ਹੋਈ ਅੱਜ ਆਈਡੀ ਦਾ?
ਮੈਂ ਕਿਸੇ ਕੋਲ ਪੈਸੇ ਲੈਣੇ ਸੀ ਤੇ ਉਹ ਮੈਨੂੰ ਕਹਿ ਕੇ ਗਏ ਕਿ ਮੈਂ ਪੈਸੇ ਦੇ ਜਾਂਦੇ ਹਾਂ, ਤੇ ਮੈਂ ਉਹਦੇ ਉਹਦਾ ਵੱਡਾ ਬ੍ਰਦਰ ਆਇਆ, ਕਹਿੰਦਾ ਮੇਰੀ ਮਰਜ਼ੀ ਚੱਲਣੀ ਹੈ, ਮੇਰੀ ਮਰਜ਼ੀ ਨਾਲ ਪੈਸੇ ਦੇਣੇ ਈ, ਮੈਂ ਜੋ ਕਵਾਂਗਾ ਉਹੀ ਹੋਣਾ ਈ।
ਕੀ ਹੋਇਆ ਕੀ ਹੈ?
ਤੇ ਮੈਂ ਕਿਹਾ ਇੰਝ ਥੋੜ੍ਹੀ ਹੁੰਦਾ, ਮੇਰੇ ਪੈਸੇ ਇੰਨੇ ਬਣੇ ਆ ਤੇ ਮੈਨੂੰ ਇੰਨੇ ਪੈਸੇ ਦੇ ਦੇ। ਉਹ ਪੈਸੇ ਦੇ ਮੰਨਣ ਨਾ ਮੰਨਣ ਦੇ ਚੱਕਰ 'ਚ ਮੇਰੇ ਸਿਰ 'ਤੇ ਗੰਨ ਰੱਖੀ ਉਹਨੇ, ਕਹਿੰਦਾ ਮੈਂ ਤੈਨੂੰ ਇੱਥੋਂ ਮਾਰ ਦੇਣਾ। ਮੇਰੇ ਹੋਰ ਮੁੰਡਿਆਂ ਦੇ ਨਾਮ ਲੈਂਦਾ, ਮੇਰੇ ਕੋਲ ਰਿਕਾਰਡਿੰਗ ਹੈਗੀ ਕੈਮਰਿਆਂ ਦੀ। ਕਹਿੰਦਾ ਜੋ ਕਰਨਾ ਕਰ ਲੈ, ਮੈਂ ਇੱਥੇ ਬੈਠਾ ਹੀ ਹੁਣੇ ਇੱਥੋਂ। ਕਹਿੰਦਾ ਮੈਂ ਬੰਦੇ ਬੁਲਾ ਲਾ ਭਾਵੇਂ ਪੰਜ ਹਜ਼ਾਰ। ਉਹਨੇ ਮੈਨੂੰ ਮਾਂ ਭੈਣ ਦੀਆਂ ਚੰਗੀਆਂ ਗਾਲਾਂ ਕੱਢੀਆਂ, ਇੱਥੇ ਬਾਹਰ ਖਲੋ ਕੇ ਵੀ ਕੱਢਦਾ ਰਿਹਾ ਗਾਲਾਂ। ਮੈਂ ਮੂੰਹ ਲੌਕ ਕੀਤਾ ਤੇ ਮੇਰੇ ਕੰਪਲੇਨ ਦਿੱਤੀ ਮੈਂ ਪੁਲਿਸ ਵਾਲਿਆਂ ਨੂੰ।
ਲੱਗਦਾ ਸੀ ਕਿ ਅਗਰ ਗੋਲੀ ਚਲਾ ਦਿੰਦਾ ਕੋਈ ਵੱਡਾ ਨੁਕਸਾਨ ਹੋ ਸਕਦਾ,
ਭਾਜੀ ਪੂਰੇ ਮੇਰੇ ਸਿਰ ਤੇ ਗੰਨ ਰੱਖੀ ਏ, ਇੱਕ ਬਸ ਨੱਪਣ ਦੀ ਦੇਰੀ ਸੀ, ਮੈਂ ਸ਼ਾਇਦ ਹੁੰਦਾ ਹੀ ਨਾ ਇੱਥੇ।
ਜਾਨੀ ਨੁਕਸਾਨ ਵੀ ਹੋ ਸਕਦਾ ਸੀ।
ਮੈਂ ਕਹਿੰਦਾ ਮੈਂ ਦੁਬਾਰਾ ਹੋਣਾ ਹੀ ਨਹੀਂ ਇੱਥੇ, ਵੇਖਦੇ ਹੋਣਾ ਹੀ ਕੋਈ ਦੁਨੀਆ 'ਚ ਹੈਗਾ ਹੀ ਨਹੀਂ।
ਤੇ ਜੋ ਹਥਿਆਰ ਲੈ ਕੇ ਆਇਆ ਸੀ, ਲਾਇਸੈਂਸੀ ਉਹਦਾ ਆਪਣਾ ਜਾਂ ਕੋਈ ਦ- ਦੋ ਨੰਬਰ ਕਾਰੋਬਾਰ?
ਮੈਨੂੰ ਐ ਨਹੀਂ ਇਸ ਚੀਜ਼ ਬਾਰੇ ਕੁਛ ਨਹੀਂ ਪਤਾ, ਪਤਾ ਨਹੀਂ ਮੈਨੂੰ ਇਹ ਚੀਜ਼ ਦਾ।
ਉਹਦਾ ਕਾਰੋਬਾਰ ਕੀ ਹੈਗਾ? ਕਿੰਨੇ ਦੇ ਪੈਸੇ ਦਾ ਲੈਣ ਦੇਣ ਹੈਗਾ?
ਇਹ ਦੋ ਤਿੰਨ ਲੱਖ ਰੁਪਏ ਦਾ ਹੈਗਾ।
ਲੈਣ ਦੇਣ ਹੈਗਾ ਉਹਦੇ ਨਾਲ, ਤੇ ਉਹ ਪੈਸੇ ਨਾ ਦੇਣ ਕਰਕੇ।
ਹਾਂਜੀ, ਉਹ ਉਹਦਾ ਲੈਣ ਦੇਣ ਕੋਈ ਨਹੀਂ, ਉਹਦੀ ਸਿਸਟਰ ਦਾ ਹੈਗਾ। ਸਿਸਟਰ ਕਹਿੰਦੀ ਮੈਂ ਪੈਸੇ ਦੇਣੇ ਆ, ਉਹ ਪੈਸੇ ਲੈਣ ਚੱਲੀ ਆਉਂਦੀ ਹੈ, ਉਹ ਆਪ ਆਣ ਕੇ ਪਤਾ ਨਹੀਂ ਲੜ ਕੇ ਕਿਉਂ ਗਿਆ।
ਠੀਕ ਹੈ, ਤੇ ਇਹਨੂੰ ਲੈ ਕੇ ਹੁਣ ਤੁਸੀਂ ਪੁਲਿਸ ਨੂੰ ਕੰਪਲੇਂਟ ਕਰ?
ਹਾਂਜੀ, ਪੁਲਿਸ ਨੂੰ ਕੰਪਲੇਨ ਕਰਤੀ ਹੈ।
ਪੀਸੀਆਰ ਦੀ ਗੱਡੀ ਮੌਕੇ ਤੇ ਪਹੁੰਚੀ?
ਹਾਂਜੀ, ਪੀਸੀਆਰ ਦੀ ਗੱਡੀ ਆ ਗਈ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋ ਮੰਗ ਕਰਦਾ ਕਿ ਮੇਰੀ ਤੇ ਮੇਰੇ ਪਰਿਵਾਰ ਦੀ ਜਾਨ ਨੂੰ ਕੋਈ ਵੀ ਹ- ਹੋਏ ਤੇ ਉਹਦਾ ਕਸੂਰ ਉਹ ਬੰਦਾ ਹੋਵੇ, ਤੇ ਮੈਨੂੰ ਜੇ ਉਹ ਬੰਦੇ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ।
ਠੀਕ ਹੈ।
ਸਰ, ਇਹ ਜਿਹੜੀ ਸੈਨਪੁਰੇ ਵਾਰਦਾਤ ਹੋਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਮੈਂ ਨਾ ਇੱਕ ਸੌ ਬਾਰਾਂ ਤੇ ਪੀਸੀਆਰ ਹੈ ਮੇਰੇ ਕੋਲ, ਈਆਰ ਵੀ ਗੱਡੀ ਹੈ ਮੇਰੇ ਕੋਲ। ਇਹਨੇ ਇੱਕ ਸੌ ਬਾਰਾਂ ਤੇ ਕਾਲ ਕੀਤੀ ਸੀ ਕਿ ਇਹਨਾਂ ਨੂੰ ਬੰਦੇ ਨੇ ਕੋਈ ਥ੍ਰੈਟ ਥਰੂਟ ਕੀਤੀ ਹੈ ਤੇ ਕੰਨ ਪੱਟੀ ਤੇ ਪਿਸਟਲ ਪੁਸਟਲ ਧਰਿਆ। ਇੱਥੇ ਆਏ ਆ ਮੌਕੇ ਤੇ, ਹੁਣ ਇਹਨਾਂ ਨੂੰ ਪੁੱਛਿਆ ਪੁੱਛਿਆ ਵਾ ਸਾਰਾ ਤੇ ਉਹਨਾਂ ਕੋਲ ਜੋ ਵੀ ਹੈਗੀ ਹੈ ਗੱਲਬਾਤ ਪੁੱਛੀ ਗਈ ਹੈ। ਹੁਣ ਜੋ ਆਪਣੇ ਜਿਹੜੇ ਸਾਡੇ ਸੀਨੀਅਰ ਅਫਸਰ ਉਹਨਾਂ ਦੇ ਨੌਲੇਜ ਚ ਲਿਆਂਦਾ ਵਾ, ਜੋ ਵੀ ਬਣਦੀ ਕਾਰਵਾਈ ਕਰ ਦਿੱਤੀ ਹੈ।
ਕਾਹਦੀ ਦੁਕਾਨ ਸੀ, ਕਿਹੜੀ ਜਗ੍ਹਾ ਤੇ ਦੁਕਾਨ ਹੈਗੀ ਹੈ?
ਇਹ ਸ਼ਿਵਾਲਾ ਫਾਟਕ ਦੇ ਪਿੱਛੇ ਹੈਗੀ ਜੇ ਤੇ ਜੀਕੇ ਜੂਲਰ ਹੈ ਹੋਰ ਮੇਰਾ ਖਿਆਲ ਕਿ ਜੀਕੇ ਜੂਲਰ ਦਾ,
ਜੀਕੇ ਜੁੱਲੂ।
ਜੀਕੇ ਜੂਲਰ ਦਾ।
ਹੁਣ ਸਰ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਬਸ ਸੀਨੀਅਰ ਅਫਸਰਾਂ ਦੇ ਨੋਟਿਸ ਲਿਆਂਦਾ ਵਾ, ਜੋ ਵੀ ਅਫਸਰ ਕਹਿਣਗੇ ਉਹ ਕਾਰਵਾਈ ਕੀਤੀ ਜਾਵੇਗੀ ਕਾਨੂੰਨ ਦੇ ਮੁਤਾਬਕ।
ਠੀਕ।